ਆਪਾਂ ਖੜੇ ਹਾਂ ਅੱਜ ਕੂੰਮ ਪਿੰਡ, ਜਿਹੜੇ ਪਿੰਡ ਦਾ 1800 ਕਿੱਲਾ ਜ਼ਮੀਨ ਦਾ ਆ ਲੈਂਡ ਪੂਲਿੰਗ ਸਕੀਮ ਚ ਆਇਆ। ਵੀ ਕਹਿਣ ਦਾ ਮਤਲਬ ਜਿਹੜੇ ਪਿੰਡ ਦਾ 1800 ਕਿੱਲਾ ਖੋਹਿਆ ਜਾ ਰਿਹਾ। ਇੱਥੇ ਦਾ ਨਾਮਵਰ ਗਾਇਕ ਆ Gippy Grewal. ਮੈਂ ਇਹ ਬੇਨਤੀ ਕਰਦਾ ਵੀ ਭਰਾਵਾ, ਸਾਡੇ ਵਰਗਿਆਂ ਨੂੰ ਤਾਂ ਬਹੁਤ ਘੱਟ ਲੋਕ ਜਾਣਦੇ ਨੇ, ਤੁਹਾਨੂੰ ਤੁਹਾਡੀ ਕਹੀ ਹੋਈ ਗੱਲ ਆਲ ਵਰਲਡ ਤੱਕ ਸੁਣੀ ਜਾਂਦੀ ਆ, ਤੁਹਾਨੂੰ ਲੋਕ ਪਸੰਦ ਕਰਦੇ ਨੇ। ਭਰਾਵਾ, ਤੇਰੇ ਪਿੰਡ ਦੀ ਜ਼ਮੀਨ ਆ ਇਹ 1800 ਕਿੱਲਾ, ਕਹਿ ਦੇਣੀ ਗੱਲ ਆ। ਸੋ ਮੈਂ ਤੈਨੂੰ ਵੀਰੇ ਬੇਨਤੀ ਕਰਦਾ, ਹਾਰਾ ਨਾਰਾ ਮਾਰ ਕਿਸਾਨਾਂ ਦੇ ਹੱਕ 'ਚ, ਆਪਣੇ ਪਿੰਡ ਦੇ ਹੱਕ 'ਚ, ਜਿੱਥੇ ਤੇਰੇ ਪਿੰਡ ਦੀ ਜ਼ਮੀਨ ਖੋਹੀ ਜਾ ਰਹੀ ਆ। ਸੋ ਮੈਂ ਬੇਨਤੀ ਕਰਦਾ Gippy Grewal ਨੂੰ, ਵੀਰ ਤੇਰੇ ਪਿੰਡ ਨੂੰ ਲੁੱਟਿਆ ਜਾ ਰਿਹਾ, ਜੇ ਹੁਣ ਵੀ ਬੈਠ ਕੇ ਤਮਾਸ਼ਾ ਦੇਖੋਗੇ ਤਾਂ ਬੜੇ ਸ਼ਰਮ ਦੀ ਗੱਲ ਆ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਅੱਜ ਕੂੰਮ ਪਿੰਡ, ਜਿਹੜੇ ਪਿੰਡ ਦਾ 1800 ਕਿੱਲਾ ਜ਼ਮੀਨ ਦਾ ਆ ਲੈਂਡ ਪੂਲਿੰਗ ਸਕੀਮ ਚ ਆਇਆ। ਵੀ ਕਹਿਣ ਦਾ ਮਤਲਬ ਜਿਹੜੇ ਪਿੰਡ ਦਾ 1800 ਕਿੱਲਾ ਖੋਹਿਆ ਜਾ ਰਿਹਾ। ਇੱਥੇ ਦਾ ਨਾਮਵਰ ਗਾਇਕ ਆ Gippy Grewal. ਮੈਂ ਇਹ ਬੇਨਤੀ ਕਰਦਾ ਵੀ ਭਰਾਵਾ, ਸਾਡੇ ਵਰਗਿਆਂ ਨੂੰ ਤਾਂ ਬਹੁਤ ਘੱਟ ਲੋਕ ਜਾਣਦੇ ਨੇ, ਤੁਹਾਨੂੰ ਤੁਹਾਡੀ ਕਹੀ ਹੋਈ ਗੱਲ ਆਲ ਵਰਲਡ ਤੱਕ ਸੁਣੀ ਜਾਂਦੀ ਆ, ਤੁਹਾਨੂੰ ਲੋਕ ਪਸੰਦ ਕਰਦੇ ਨੇ। ਭਰਾਵਾ, ਤੇਰੇ ਪਿੰਡ ਦੀ ਜ਼ਮੀਨ ਆ ਇਹ 1800 ਕਿੱਲਾ, ਕਹਿ ਦੇਣੀ ਗੱਲ ਆ। ਸੋ ਮੈਂ ਤੈਨੂੰ ਵੀਰੇ ਬੇਨਤੀ ਕਰਦਾ, ਹਾਰਾ ਨਾਰਾ ਮਾਰ ਕਿਸਾਨਾਂ ਦੇ ਹੱਕ 'ਚ, ਆਪਣੇ ਪਿੰਡ ਦੇ ਹੱਕ 'ਚ, ਜਿੱਥੇ ਤੇਰੇ ਪਿੰਡ ਦੀ ਜ਼ਮੀਨ ਖੋਹੀ ਜਾ ਰਹੀ ਆ। ਸੋ ਮੈਂ ਬੇਨਤੀ ਕਰਦਾ Gippy Grewal ਨੂੰ, ਵੀਰ ਤੇਰੇ ਪਿੰਡ ਨੂੰ ਲੁੱਟਿਆ ਜਾ ਰਿਹਾ, ਜੇ ਹੁਣ ਵੀ ਬੈਠ ਕੇ ਤਮਾਸ਼ਾ ਦੇਖੋਗੇ ਤਾਂ ਬੜੇ ਸ਼ਰਮ ਦੀ ਗੱਲ ਆ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।